ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਵੀਂ ਕਲਾਸ ਦੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ NRI ਵੀਰ ਬਿੱਟੂ ਵੱਲੋਂ 5-5 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਰਵਿੰਦਰ ਸਿੰਘ ਬਿੱਟੂ ਵੱਲੋਂ ਸਕੂਲ ਦੇ ਬੱਚਿਆਂ ਵਾਸਤੇ ਪਾਣੀ ਦੀਆਂ ਬੋਤਲਾਂ, ਸਟੇਸ਼ਨਰੀ ਤੇ ਪੈਨਸਲਾਂ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ ਜਿੱਥੇ ਸਨਮਾਨ ਸਮਾਰੋਹ ਹੋ ਰਿਹਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰੀ ਪ੍ਰਾਇਮਰੀ ਸਕੂਲ Dosanjh Kalan ਨਵੀਂ ਆਬਾਦੀ ਦੇ ਵਿਹੜੇ ਵਿੱਚ ਤਸ਼ਰੀਫ ਲਿਆਏ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸ਼੍ਰੀ ਨਿਰਮਲ ਕੁਮਾਰ ਜੀ, ਸਰਦਾਰ ਕੁਲਵਿੰਦਰ ਸਿੰਘ Dosanjh, ਸ਼੍ਰੀ ਸੰਦੀਪ ਕੁਮਾਰ ਜੀ, ਸ਼੍ਰੀ ਹਰਮੇਸ਼ ਵਿਰਦੀ, ਬੱਚਿਆਂ ਦੀਆਂ ਮਾਤਾਵਾਂ ਤੇ ਹੋਰ ਵੀ ਜੋ ਸਾਡੇ ਦਰਮਿਆਨ ਸੱਜਣ ਪਹੁੰਚੇ ਆ। ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਇੱਥੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ ਤੇ ਆਪਣੇ ਸਮੂਹ ਸਕੂਲ ਸਟਾਫ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਐਨ ਮੌਕੇ ਦੇ ਉੱਤੇ ਉਹਨਾਂ ਨੇ ਆਪਣਾ ਸਮਾਂ ਕੱਢਿਆ ਤੇ ਇੱਥੇ ਪਹੁੰਚੇ ਆ, ਕਿਉਂਕਿ ਸਾਨੂੰ ਵੀ ਕੱਲ੍ਹ ਹੀ ਸ਼ਾਮੀ ਸਰਪੰਚ ਸਾਹਿਬ ਨੇ ਕਾਲ ਕੀਤੀ ਸੀ ਕਿ ਕੋਈ ਦਾਨੀ ਸੱਜਣ ਹੈ ਜੋ ਬੱਚਿਆਂ ਨੂੰ ਜੋ ਪੰਜਵੀਂ ਪਾਸ ਕਰਕੇ ਗਏ ਆ, ਫਸਟ, ਸੈਕਿੰਡ ਤੇ ਥਰਡ ਪੋਜੀਸ਼ਨਾਂ ਤੇ ਰਹਿਣ ਵਾਲੇ ਬੱਚਿਆਂ ਦਾ ਸਨਮਾਨ ਕੀਤਾ ਜਾਣਾ ਆ, ਤੇ ਇਹਦੇ ਸੰਬੰਧ ਵਿੱਚ ਹੀ ਅੱਜ ਦਾ ਜੋ ਪ੍ਰੋਗਰਾਮ ਰੱਖਿਆ ਗਿਆ ਆ। ਮੈਂ ਸਭ ਦਾ ਇੱਥੇ ਪਹੁੰਚਣ ਤੇ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦੀ ਹਾਂ। ਤੇ ਹੁਣ ਮੈਂ ਬੇਨਤੀ ਕਰਦਾ ਹਾਂ ਮੈਡਮ ਕੁਲਵਿੰਦਰ ਕੌਰ ਜੀ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਮੈਡਮ ਕੁਲਵਿੰਦਰ ਕੌਰ।
ਸਰਕਾਰੀ ਪ੍ਰਾਇਮਰੀ ਸਕੂਲ Dosanjh Kalan ਨਵੀਂ ਆਬਾਦੀ ਵਿਖੇ ਪਹੁੰਚੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸ਼੍ਰੀ ਨਿਰਮਲ ਕੁਮਾਰ ਜੀ, ਸ਼੍ਰੀ ਕੁਲਵਿੰਦਰ ਜੀ, ਸ਼੍ਰੀ ਜਗਤਾਰ ਸਿੰਘ ਜੀ, ਹਰਮੇਸ਼ ਸਿੰਘ ਵਿਰਦੀ ਜੀ, ਦਲਜਿੰਦਰ ਸਿੰਘ ਜੁਗਨੂ ਜੀ ਤੇ ਬਾਕੀ ਸਾਰੇ ਬੱਚਿਆਂ ਦੇ ਮਾਤਾ ਪਿਤਾ ਤੇ ਕਮੇਟੀ ਮੈਂਬਰਸ, ਚੇਅਰਮੈਨ ਸ਼੍ਰੀਮਤੀ ਸੁਨੀਤਾ ਕੁਮਾਰੀ ਜੀ, ਤੁਹਾਡਾ ਇੱਥੇ ਅੱਜ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ। ਤੁਸੀਂ ਸਾਰੇ ਅੱਜ ਇੱਥੇ ਪਹੁੰਚੇ ਹੋ। ਇਹ ਸਾਡੇ ਲਈ ਸਕੂਲ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਾਨੂੰ ਪਿੰਡ ਵੱਲੋਂ ਇੰਨਾ ਸਹਿਯੋਗ ਮਿਲਦਾ ਆ। ਜਦੋਂ ਸਾਡੇ ਬੱਚੇ ਫਸਟ, ਸੈਕਿੰਡ, ਥਰਡ ਆਏ ਆ ਤਾਂ ਉਦੋਂ ਉਹਨਾਂ ਨੂੰ ਸਾਈਕਲ ਦਿੱਤੇ ਗਏ ਆ। ਤੇ ਹੁਣ ਸਾਨੂੰ ਕੱਲ੍ਹ ਫੋਨ ਆਇਆ ਕਿ NRI ਭਾਜੀ ਹੈਗੇ ਆ, ਉਹਨਾਂ ਨੇ ਸਾਡੇ ਜਿਹੜੇ ਫਸਟ, ਸੈਕਿੰਡ, ਥਰਡ ਆਏ ਆ ਬੱਚੇ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਆ, ਤਾਂ ਉਹਨਾਂ ਨੂੰ ਬਿੱਟੂ ਸਵਰਗਵਾਸੀ ਮਾਸਟਰ ਸੰਤੋਖ ਸਿੰਘ ਜੀ ਤੇ ਉਹਨਾਂ ਵੱਲੋਂ ਸਟੇਸ਼ਨਰੀ ਤੇ ਬੋਤਲਾਂ ਤੇ ਉਹਨਾਂ ਨੇ ਸਟੇਸ਼ਨਰੀ ਤੇ ਪਹਿਲਾਂ ਸਾਈਕਲ ਦਿੱਤੇ ਗਏ ਆ ਬੱਚਿਆਂ ਨੂੰ, ਤੇ ਉਹ ਬੱਚਿਆਂ ਨੂੰ ਉਹਨਾਂ ਦੀ ਬਹੁਤ ਸਹੂਲਤ ਹੈ ਕਿਉਂਕਿ ਹਾਈ ਸਕੂਲ ਜਿਹੜਾ ਆ ਥੋੜ੍ਹਾ ਦੂਰ ਪੈਂਦਾ ਹੈ ਇੱਧਰੋਂ ਆਬਾਦੀ ਤੋਂ, ਤੇ ਉਹ ਬੱਚੇ ਆਰਾਮ ਨਾਲ ਸਾਈਕਲ 'ਤੇ ਜਾਂਦੇ ਆ।
ਹਾਂਜੀ।
ਹੁਣ ਜਿਹੜੇ ਆ ਬਿੱਟੂ ਮੱਲ, ਸ਼੍ਰੀ ਬਿੱਟੂ ਮੱਲ ਜੀ, ਸਨ ਆਫ ਸ਼੍ਰੀ ਗੁਰਦੇਵ ਰਾਮ, ਇਟਲੀ ਨਿਵਾਸੀ, ਉਹਨਾਂ ਨੇ ਇਹਨਾਂ ਹੀ ਪਹਿਲੇ, ਦੂਜੇ, ਤੀਜੇ ਨੰਬਰ ਵਾਲੇ ਬੱਚਿਆਂ ਦੇ ਲਈ 5-5 ਹਜ਼ਾਰ ਰੁਪਈਆ ਨਗਦ ਜਿਹੜਾ ਆ ਉਹ ਤਿੰਨਾਂ ਪੋਜੀਸ਼ਨਾਂ ਵਾਲੇ ਬੱਚਿਆਂ ਦੇ ਲਈ ਭੇਜਿਆ ਆ। ਇਹ ਜ਼ੋਰਦਾਰ ਤਾੜੀ। ਤੇ ਬਾਕੀ ਜੇ ਮੈਂ ਸਕੂਲ ਦੀ ਗੱਲ ਕਰਾਂ ਤਾਂ ਸਾਡੇ ਸਕੂਲ ਦੇ ਵਿੱਚ ਇਹ ਜੇ ਤੁਸੀਂ ਪਿੰਡ ਵੱਲੋਂ ਸਾਡੇ ਸਹਿਯੋਗ ਹੈ ਤੇ ਸਾਡਾ ਸਟਾਫ ਵੀ ਬਹੁਤ ਮਿਹਨਤੀ ਹੈ। ਦੋਨੋਂ ਮੈਡਮ ਸੋਨੀਆ ਜੀ ਤੇ ਸਰਦਾਰ ਰਣਜੀਤ ਸਿੰਘ ਜੀ, ਇਹ ਵੀ ਸਾਰਾ ਦਿਨ ਬੱਚਿਆਂ ਦੇ ਉੱਤੇ ਪੂਰਾ ਦਿਨ ਲੱਗੇ ਰਹਿੰਦੇ ਆ, ਮਿਹਨਤ ਕਰਵਾਉਂਦੇ ਆ। ਤੇ ਜਿਹੜੇ ਪਿੰਡ ਵੱਲੋਂ ਪਰਮਿੰਦਰ ਭਾਜੀ ਹੁਣੀ, ਇੱਕ ਮੈਡਮ ਦਾ ਪ੍ਰਬੰਧ ਸਕੂਲ ਵੱਲੋਂ, ਉਹ ਵੀ ਟੀਚਰ ਬੜੇ ਮਿਹਨਤੀ ਆ। ਅਸੀਂ ਪੰਜ ਜਣਿਆਂ ਦਾ ਸਾਡਾ ਗਰੁੱਪ ਆ ਔਰ ਅਸੀਂ ਸਵੇਰ ਤੋਂ 8 ਵਜੇ ਤੋਂ 2 ਵਜੇ ਤੱਕ ਇਹੀ ਸੋਚੀਦਾ ਹੈ ਕਿ ਬੱਚਿਆਂ ਦੀ ਪੜ੍ਹਾਈ ਦੇ ਲਈ ਕੀ ਕੀਤਾ ਜਾ ਸਕਦਾ ਹੈ, ਬਿਲਡਿੰਗ ਦੇ ਲਈ ਵੀ ਤੇ ਬੱਚਿਆਂ ਦੀ ਪੜ੍ਹਾਈ ਲਈ ਵੀ, ਦੋਨੋਂ ਕੰਮ ਲਈ। ਜਿੱਦਾਂ ਅਸੀਂ ਆਲੇ ਦੁਆਲੇ ਦੇ ਸਕੂਲ ਦੇਖਦੇ ਹਾਂ, ਬਹੁਤ ਵਧੀਆ ਬਣ ਗਏ ਆ। ਆਪਣੇ ਹੀ ਪਿੰਡ ਦੇ ਜਿਹੜੇ ਸਕੂਲ ਆ, ਉਹਨਾਂ ਨੂੰ, ਪ੍ਰਾਇਮਰੀ ਸਕੂਲ ਨੂੰ ਕੋਈ ਮਤਲਬ 1 ਲੱਖ, ਕੋਈ 80,000 ਇੱਦਾਂ ਦੇ ਕੇ ਟਾਈਲਾਂ ਵਗੈਰਾ ਲਗਵਾ ਕੇ, ਔਰ ਸਾਰੇ ਸਕੂਲਾਂ 'ਚ ਟਾਈਲਾਂ ਵਗੈਰਾ ਲੱਗ ਗਈਆਂ ਆ, ਵਧੀਆ ਹੋ ਗਿਆ। ਤੇ ਹੁਣ ਦੇਖੋ ਦੇਖੀ ਸਾਡਾ ਵੀ ਮਨ ਕਰਦਾ ਹੈ ਵੀ ਅਸੀਂ ਵੀ ਬਿਲਡਿੰਗ ਨੂੰ ਹੋਰ ਵਧੀਆ ਬਣਾਈਏ, ਤੇ ਇਹਦੇ ਲਈ ਤੁਹਾਡੇ ਸਹਿਯੋਗ ਦੀ ਲੋੜ ਆ। ਅੱਜ ਆਪਾਂ ਸਾਰੇ ਇਸ ਸਬੱਬ ਨਾਲ ਇਕੱਠੇ ਹੋਏ ਆ, ਤਾਂ ਮੇਰੀ ਮਤਲਬ ਬੇਨਤੀ ਆ ਐਜ਼ ਅ ਸਕੂਲ ਮੁਖੀ ਤੁਹਾਡੇ ਸਾਰਿਆਂ ਅੱਗੇ ਕਿ ਸਕੂਲ ਦੇ ਲਈ ਵੀ ਮਦਦ ਕਰੋ ਸਾਰੇ ਜਣੇ ਰਲ ਕੇ। ਅਸੀਂ ਵੀ ਨਾਲ ਹੁੰਗਾਰਾ ਮਾਰਦੇ ਆ, ਤੁਸੀਂ ਵੀ। ਆਪਾਂ ਸਾਰੇ ਰਲ ਕੇ ਤੇ ਸਕੂਲ ਦੇ ਲਈ ਵੀ, ਬਿਲਡਿੰਗ ਦੇ ਲਈ ਵੀ ਦੇਖੀਏ ਤੇ ਬੱਚਿਆਂ ਲਈ ਵੀ ਦੇਖੀਏ। ਤੇ ਪੰਜਵੀਂ ਜਮਾਤ ਦੇ ਵਿੱਚੋਂ ਫਸਟ, ਸੈਕੰਡ, ਥਰਡ ਬੱਚੇ ਆ। ਉਹ ਬੱਚੇ ਜਿਹੜੇ ਗੁੰਜਨ ਫਸਟ ਹੈ ਜੀ, ਇਹ ਡਿੰਪਲ, ਇੱਕ ਮਿੰਟ ਮੈਂ ਰਜਿਸਟਰ।
ਉਹਨਾਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਨਵੀਂ ਪਿਰਤ ਸ਼ੁਰੂ ਹੋਈ ਆ, ਸਮਝੋ ਬੱਚਿਆਂ ਲਈ ਇੱਕ ਲਾਟਰੀ ਲੱਗੀ ਆ, ਕਿਉਂਕਿ ਇਨਾਮ ਦੀ ਰਾਸ਼ੀ ਤਾਂ ਭਾਵੇਂ ਥੋੜ੍ਹੀ ਵੀ ਹੋਵੇ, ਉਹ ਵੀ ਬਹੁਤ ਵਧੀਆ ਹੁੰਦੀ ਆ। ਇਹ ਤਾਂ ਹੈ ਹੀ 5000, ਬਹੁਤ ਜ਼ਿਆਦਾ ਰਕਮ ਆ। ਆਸ ਕਰਦੇ ਆ ਵੀ ਬੱਚੇ ਤੇ ਉਹਨਾਂ ਦੇ ਮਾਤਾ ਪਿਤਾ ਜਿਹੜੇ ਇਹਦਾ ਸਦਉਪਯੋਗ ਕਰਕੇ ਉਹਨਾਂ ਨੂੰ ਬੱਚਿਆਂ ਦੇ ਹੋਰ ਚੰਗੇ ਭਵਿੱਖ ਲਈ ਉਹਨਾਂ ਨੂੰ ਵਰਤਣਗੇ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਹਾਂ, ਸਭ ਤੋਂ ਪਹਿਲਾਂ ਜਿਸ ਬੱਚੇ ਨੇ ਫਸਟ ਪੋਜੀਸ਼ਨ ਹਾਸਲ ਕੀਤੀ ਸੀ, ਡਿੰਪਲ ਕੌਰ ਤੇ ਡਾਟਰ ਆਫ ਸ਼੍ਰੀ ਮਲਕੀਤ ਚੰਦ ਜੀ, ਜਿਹਨੇ
ਲਿਫਾਫੇ ਲੈ ਆਉਣੇ ਸੀ। ਤੁਸੀਂ ਫੜੋ ਉੱਥੇ।
ਹਾਂਜੀ, ਇਹਨਾਂ ਦੀ ਮੰਮੀ ਆ।
ਕਿ ਸਕੂਲ ਵਿੱਚੋਂ ਇਹਦਾ ਪਹਿਲਾ ਸਥਾਨ ਸੀ ਬੱਚੀ ਦਾ, ਤੇ ਔਰ ਕਲਸਟਰ ਵਿੱਚੋਂ, ਜਿਹਦੇ ਵਿੱਚ 8 ਸਕੂਲ ਪੈਂਦੇ ਆ, ਤੇ 8 ਸਕੂਲਾਂ ਵਿੱਚੋਂ ਇਹਦਾ ਦੂਸਰਾ ਸਥਾਨ ਸੀ। ਤੇ ਦੂਸਰੇ ਨੰਬਰ ਤੇ ਗੁੰਜਨ, ਡਾਟਰ ਆਫ ਪਰਮਜੀਤ, ਜਿਹਨੇ 91% ਨੰਬਰ ਪ੍ਰਾਪਤ ਕਰਕੇ ਦੂਸਰਾ ਸਥਾਨ ਪ੍ਰਾਪਤ ਕੀਤਾ, ਉਹ ਵੀ ਆ ਜਾਵੇ ਇੱਧਰ।
ਪੈਸੇ ਫੜਾਓ।
ਉਹਨਾਂ ਦੇ ਮੰਮੀ ਉਹ ਵੀ ਆ ਜਾਣ।
ਸਰ ਜੀ।
ਸ਼ਿਵਾਨੀ, ਡਾਟਰ ਆਫ ਸ਼੍ਰੀ ਆਨੰਦ ਕੁਮਾਰ ਜੀ, ਉਹਨਾਂ ਨੂੰ ਬੇਨਤੀ ਆ ਕਿ ਇੱਧਰ ਆ ਜਾਣ। ਸਭ ਤੋਂ ਪਹਿਲਾਂ ਪਹਿਲਾ ਨਾਮ ਡਿੰਪਲ ਕੌਰ।
ਹੋ ਗਿਆ।
ਅੱਛਾ ਜੀ। ਉਸ ਤੋਂ ਅੱਗੇ ਗੁੰਜਨ, ਸੈਕੰਡ ਪੋਜੀਸ਼ਨ। ਬੱਚਿਆਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਕੈਸ਼ ਪ੍ਰਾਈਜ਼ ਦੇ ਕੇ। ਤੇ ਥਰਡ ਪੋਜੀਸ਼ਨ ਸ਼ਿਵਾਨੀ। ਸ਼ਿਵਾਨੀ ਨੇ ਤੀਸਰਾ ਸਥਾਨ ਪ੍ਰਾਪਤ ਕੀਤਾ ਹੈ, 88% ਨੰਬਰ ਪ੍ਰਾਪਤ ਕਰਕੇ ਉਹਦੇ ਦਾ ਨਗਦ ਇਨਾਮ ਦਿੱਤਾ ਜਾ ਰਿਹਾ ਹੈ। ਪ੍ਰਵੀਨ ਜੀ ਪਹੁੰਚੇ ਆ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ।
ਧੰਨਵਾਦ।
ਅੱਜ ਜੋ ਬੱਚਿਆਂ ਨੂੰ ਕੈਸ਼ ਪ੍ਰਾਈਜ਼ ਦਿੱਤਾ ਜਾ ਰਿਹਾ ਹੈ, ਬਿੱਟੂ ਮੱਲ ਸਨ ਆਫ ਗੁਰਦੇਵ ਰਾਮ ਜੀ, ਤੇ ਇਸ ਤੋਂ ਬਿਨਾਂ ਸਕੂਲ ਦੇ ਸਮੂਹ ਬੱਚਿਆਂ ਨੂੰ ਸਟੇਸ਼ਨਰੀ ਅਤੇ ਪਾਣੀ ਵਾਲੀਆਂ ਬੋਤਲਾਂ, ਜੋ ਕਿ ਰਵਿੰਦਰ ਸਿੰਘ ਬਿੱਟੂ ਜੀ, ਸਨ ਆਫ ਸਵਰਗਵਾਸੀ ਮਾਸਟਰ ਸੰਤੋਖ ਸਿੰਘ ਜੀ, ਉਹਨਾਂ ਦੇ ਵੱਲੋਂ ਸਰਦਾਰ ਜਗਤਾਰ ਸਿੰਘ ਜੀ, ਉਹਨਾਂ ਰਾਹੀਂ ਇਹਦਾ ਇਹਨਾਂ ਦਾ ਪ੍ਰਬੰਧ ਕੀਤਾ ਗਿਆ ਆ। ਬੱਚਿਆਂ ਨੂੰ ਬੋਤਲਾਂ ਤੇ ਸਟੇਸ਼ਨਰੀ ਵੰਡੀ ਜਾ ਰਹੀ ਆ। ਅਸੀਂ ਸਮੂਹ ਦਾਨੀ ਸੱਜਣਾਂ ਦਾ ਆਪਣੇ ਸਕੂਲ ਸਟਾਫ ਤੇ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਹਾਂਜੀ, ਜਿਨ੍ਹਾਂ ਬੱਚਿਆਂ ਦਾ ਅੱਜ ਸਨਮਾਨ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਪੰਜਵੀਂ ਜਮਾਤ ਦੇ ਵਿੱਚੋਂ ਪਹਿਲਾ, ਦੂਜਾ ਤੇ ਤੀਜਾ ਸਥਾਨ ਪ੍ਰਾਪਤ ਕੀਤਾ, ਉਹਨਾਂ ਨੂੰ 5-5 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦਾ ਸਨਮਾਨ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਡਿੰਪਲ ਕੌਰ, ਡਾਟਰ ਆਫ ਸ਼੍ਰੀ ਮਲਕੀਤ ਚੰਦ, ਜਿਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ, ਤੇ ਗੁੰਜਨ, ਡਾਟਰ ਆਫ ਸ਼੍ਰੀ ਪਰਮਜੀਤ, ਦੂਸਰਾ ਸਥਾਨ, ਤੇ ਸ਼ਿਵਾਨੀ, ਡਾਟਰ ਆਫ ਸ਼੍ਰੀ ਆਨੰਦ ਕੁਮਾਰ, ਜਿਨ੍ਹਾਂ ਨੇ ਤੀਸਰਾ ਸਥਾਨ ਪ੍ਰਾਪਤ ਕੀਤਾ ਹੈ, ਉਹਨਾਂ ਨੂੰ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਅਸੀਂ ਆਪਣੇ ਸਕੂਲ ਸਟਾਫ ਤੇ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਉਹਨਾਂ ਦਾਨੀ ਸੱਜਣਾ ਸ੍ਰੀ ਬਿੱਟੂ ਮੱਲ, ਸਨ ਆਫ ਸ਼੍ਰੀ ਗੁਰਦੇਵ ਰਾਮ ਜੀ, ਜਿਨ੍ਹਾਂ ਨੇ ਬੱਚਿਆਂ ਲਈ ਕੈਸ਼ ਪ੍ਰਾਈਜ਼ ਦਾ ਪ੍ਰਬੰਧ ਕੀਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਨਾਲ ਦੀ ਨਾਲ ਸਕੂਲ ਵਿੱਚ ਪੜ੍ਹਦੇ ਸਮੂਹ ਬੱਚਿਆਂ ਲਈ ਸਟੇਸ਼ਨਰੀ ਅਤੇ ਪਾਣੀ ਵਾਲੀਆਂ ਬੋਤਲਾਂ ਦਾ ਪ੍ਰਬੰਧ ਕੀਤਾ ਗਿਆ ਹੈ। ਸਰਦਾਰ ਰਵਿੰਦਰ ਸਿੰਘ ਬਿੱਟੂ, ਸਨ ਆਫ ਸਰਦਾਰ ਸਵਰਗਵਾਸੀ ਮਾਸਟਰ ਸੰਤੋਖ ਸਿੰਘ ਜੀ, ਅਤੇ ਜਿਨ੍ਹਾਂ ਦਾ ਸਰਦਾਰ ਜਗਤਾਰ ਸਿੰਘ ਜੀ ਇੱਥੇ ਪਹੁੰਚੇ ਆ ਇਹ ਸਮਾਨ ਲੈ ਕੇ ਸਾਡੇ ਕੋਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜੋ ਵੀ ਸਾਡੇ ਦਰਮਿਆਨ ਅੱਜ ਪਹੁੰਚੇ ਸਮੂਹ ਮਹਿਮਾਨ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬੱਚਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਪੋਜੀਸ਼ਨਾਂ ਪ੍ਰਾਪਤ ਕਰਨੀਆਂ ਤਾਂ ਸੌਖੀਆਂ ਹਨ, ਪਰ ਉਹਨਾਂ ਨੂੰ ਬਰਕਰਾਰ ਰੱਖਣਾ ਜਿਹੜਾ ਆ ਉਹ ਬੜਾ ਮੁਸ਼ਕਲ ਹੁੰਦਾ ਆ। ਤੇ ਮੈਂ ਆਸ ਕਰਦਾ ਹਾਂ ਕਿ ਤੁਸੀਂ ਅੱਗੇ ਤੋਂ ਹੋਰ ਜ਼ਿਆਦਾ ਮਿਹਨਤ ਕਰਕੇ ਆਪਣੀਆਂ ਪੋਜੀਸ਼ਨਾਂ ਨੂੰ ਬਰਕਰਾਰ ਰੱਖੋ ਤੇ ਆਪਣਾ ਜੋ ਵੀ ਤੁਹਾਨੂੰ ਅੱਜ ਕੈਸ਼ ਪ੍ਰਾਈਜ਼ ਮਿਲਿਆ, ਇਹਦਾ ਸਦਉਪਯੋਗ ਕਰਨਾ ਆ ਪੜ੍ਹਾਈ ਦੇ ਖੇਤਰ ਵਿੱਚ। ਤੇ ਮੈਂ ਆਪ ਸਾਰੇ ਸੱਜਣਾਂ ਦਾ ਇੱਥੇ ਪਹੁੰਚਣ ਤੇ।
ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਦਰਮਿਆਨ ਸੰਦੀਪ ਜੀ ਪਹੁੰਚੇ ਆ। ਮੈਂ ਬੇਨਤੀ ਕਰਦਾ ਹਾਂ ਕਿ ਇੱਥੇ ਮੰਚ ਤੇ ਆ ਕੇ ਆਪਣਾ ਇੱਕ ਯਾਦਗਾਰੀ ਚਿੰਨ੍ਹ, ਸਾਡੇ ਕੋਲ ਕੁਛ ਨਹੀਂ ਭੇਟਾ ਹੈ ਤਾਂ ਕੁਛ ਨਹੀਂ ਹੈ, ਆਪਣਾ ਸਨਮਾਨ ਪ੍ਰਾਪਤ ਕਰਨ। ਮੈਂ ਚਾਹੁੰਦਾ ਹਾਂ ਕਿ ਚਲੋ ਆਪਾਂ ਜਿਹੜੀ ਪਿਰਤ ਸ਼ੁਰੂ ਕਰਦੇ ਹਾਂ, ਉਸ ਪਿਰਤ ਨੂੰ ਅੱਗੇ ਵਾਸਤੇ ਵੀ ਬਰਕਰਾਰ ਰੱਖੀਏ ਤਾਂ ਕਿ ਬੱਚਿਆਂ ਦੇ ਵਿੱਚ ਪੜ੍ਹਾਈ ਸੰਬੰਧੀ ਹੋਰ ਉਤਸ਼ਾਹ ਵਧਦਾ ਰਹੇ। ਜਿਨ੍ਹਾਂ ਦੇ ਪਰਿਵਾਰ ਵੱਲੋਂ ਬੱਚਿਆਂ ਨੂੰ ਸਟੇਸ਼ਨਰੀ ਅਤੇ ਬੋਤਲਾਂ ਦਿੱਤੀਆਂ ਗਈਆਂ, ਉਹਨਾਂ ਦੇ ਨੁਮਾਇੰਦੇ ਸਰਦਾਰ ਜਗਤਾਰ ਸਿੰਘ ਜੀ ਜਿਹੜਾ ਆਪਣਾ ਸਨਮਾਨ ਪ੍ਰਾਪਤ ਕਰਨਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਿੱਚ ਸਰਦਾਰ ਕੁਲਵਿੰਦਰ ਸਿੰਘ ਦੁਸਾਂਝ, ਜਿਹੜੇ ਕਿ ਜਿਹਨਾਂ ਨੂੰ ਤਾਂ ਕਹਿਣ ਦੀ ਵੀ ਨਹੀਂ ਲੋੜ ਪੈਂਦੀ ਕਦੇ, ਸਾਡੇ ਨਾਲ ਇੰਨੇ ਜੁੜੇ ਹੋਏ ਆ। ਪਿੱਛੇ ਜਿਹੇ ਇਹਨਾਂ ਨੂੰ ਕਿਹਾ ਕੁਰਸੀਆਂ, ਅਸੀਂ ਤਾਂ ਛੇ ਹੀ ਕਿਹਾ ਸੀਗਾ। ਹਾਂਜੀ, 12 ਕੁਰਸੀਆਂ ਜਿਨ੍ਹਾਂ ਨੇ ਸਾਨੂੰ ਸਕੂਲ ਨੂੰ ਦਾਨ ਦਿੱਤੀਆਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਸਨਮਾਨ ਚਿੰਨ੍ਹ ਦਿੱਤਾ ਜਾ ਰਿਹਾ ਹੈ। ਬੇਨਤੀ ਕਰਦਾ ਹਾਂ ਕਿ ਸਰਪੰਚ ਸਾਹਿਬ ਜਿਹੜੇ ਕਿ ਸਾਡੇ ਨਾਲ ਜੁੜੇ ਹੋ ਤਾਂ ਕਾਫੀ ਚਿਰ ਤੋਂ ਆ, ਪਰ ਜ਼ਿਆਦਾ ਥੋੜਾ ਸਰਪੰਚ ਬਣੇ ਆ, ਥੋੜਾ ਜਿਹਾ ਪਿੱਛੇ ਹੋਣ ਲੱਗ ਪਿਆ ਲੱਗਦਾ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਪਰ ਫੇਰ ਵੀ ਸਾਨੂੰ ਇਹਨਾਂ ਦੀਆਂ ਦੁਆਵਾਂ ਹੀ ਬੜੀਆਂ ਆ, ਅਹੁਦਾ ਬਹੁਤ ਵੱਡਾ ਆ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਜਦੋਂ ਪਹਿਲਾਂ ਗ੍ਰਾਮ ਪੰਚਾਇਤ ਵਿੱਚ ਇਹ ਪੰਚ ਦੇ ਅਹੁਦੇ ਤੇ ਸੀਗੇ ਤਾਂ ਸਾਰਿਆਂ ਨੂੰ ਪਤਾ ਹੀ ਆ ਅਸੀਂ ਇਸ ਸਕੂਲ ਲਈ ਕੀ ਕੀ ਕੀਤਾ ਆ। ਅਸੀਂ ਮਿੱਟੀ ਵੀ ਆਪ ਉੱਤੇ ਚੜਾਉਂਦੇ ਰਹੇ ਆ ਇੱਥੇ ਸਾਰੇ ਇਕੱਠੇ ਹੋ ਕੇ। ਇੱਥੇ ਵਿੱਚ ਸਾਡੇ ਕੁੱਕੂ ਜੀ ਵੀ ਹੈਗੇ ਆ, ਸਰਪੰਚ ਸਾਹਿਬ ਵੀ ਹੈਗੇ ਆ, ਬਲਵਿੰਦਰ ਸਿੰਘ ਦੁਸਾਂਝ ਜੀ, ਬੈਦੀ ਜੀ, ਸਾਰਿਆਂ ਨੇ ਅਸੀਂ ਰਲ ਮਿਲ ਕੇ ਪਹਿਲਾਂ ਤਾਂ ਫਰਸ਼ ਦਾ ਉਪਰਾਲਾ ਜਿਹੜਾ ਸੀ ਉੱਪਰ ਉਹ ਕੀਤਾ ਤੇ ਉਹਦੇ ਲਈ ਆਪ ਮਿੱਟੀ ਚੜਾਈ, ਇੱਟਾਂ ਚੜਾਈਆਂ ਉੱਪਰ। ਸਾਰੇ ਚਲੋ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਸਕੂਲ ਵਾਸਤੇ 1100 ਰੁਪਈਆ ਭੇਟ ਕੀਤਾ ਗਿਆ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ।
ਇੱਧਰ।
ਬਹੁਤ ਬਹੁਤ ਸੰਦੀਪ ਕੁਮਾਰ ਜੀ ਦਾ।
ਸਰਦਾਰ ਕੁਲਵਿੰਦਰ ਸਿੰਘ ਦੁਸਾਂਝ ਜੀ ਨੂੰ, ਜਿਨ੍ਹਾਂ ਦਾ ਸਾਨੂੰ ਬਹੁਤ ਸਹਿਯੋਗ ਆ ਤੇ ਹਰ ਵੇਲੇ ਸਾਡੇ ਨਾਲ ਇਹ ਵੀ ਜੁੜੇ ਰਹਿੰਦੇ ਆ। ਸਾਡੇ ਨਾਲ ਸਰਪੰਚ ਸਾਹਿਬ ਜੀ ਦਾ ਬਹੁਤ ਸਹਿਯੋਗ ਆ ਤੇ ਮੈਂ ਦੋਨਾਂ ਨੂੰ ਕਹੂੰਗੀ ਕਿ ਵਾਰੀ ਵਾਰੀ ਦੋ ਸ਼ਬਦ ਬੋਲ ਕੇ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਧੰਨਵਾਦ ਕਰਦਾ ਹਾਂ ਸਕੂਲ ਸਟਾਫ ਦਾ ਔਰ ਪ੍ਰਬੰਧਕ ਕਮੇਟੀ ਦਾ, ਜਿਹੜੇ ਹਮੇਸ਼ਾ ਆਪਾਂ ਨੂੰ ਮਾਣ ਬਖਸ਼ਦੇ ਆ, ਬੁਲਾਉਂਦੇ ਸਕੂਲ ਦੇ ਵਿੱਚ।
ਐਜ਼ ਏ ਕਮੇਟੀ ਮੈਂਬਰ ਹੋਣ ਦੇ ਨਾਤੇ ਵੀ, ਵੈਸੇ ਵੀ ਇਸ ਸਕੂਲ ਨਾਲ ਬੜਾ ਪਿਆਰ ਬਣਿਆ। ਸੋ ਮੈਨੂੰ ਅੱਜ ਬਹੁਤ ਮਾਣ ਦੀ ਗੱਲ ਹੈ ਕਿ ਅੱਜ ਦੇਖੋ, ਜਿਨ੍ਹਾਂ ਨੇ ਸਨਮਾਨ ਕੀਤਾ ਉਹ ਸਾਡੇ ਦੋਨੇ ਵੀਰ ਬਿੱਟੂ ਹੈ, ਚਾਹੇ ਉਹ ਇਟਲੀ ਤੋਂ ਤੇ ਚਾਹੇ ਉਹ USA ਤੋਂ। ਸੋ ਉਹਨਾਂ ਨੇ 5-5 ਹਜ਼ਾਰ ਰੁਪਏ ਦਾ ਜਿਹੜਾ ਸਨਮਾਨ ਇਟਲੀ ਤੋਂ ਸਾਡੇ ਬਿੱਟੂ ਭਰਾ ਨੇ ਦਿੱਤਾ। ਪਹਿਲੇ, ਦੂਜੇ ਤੇ ਤੀਜੇ ਨੰਬਰ ਦੇ ਸਥਾਨ ਤੇ ਪੰਜਵੀਂ ਕਲਾਸ ਦੇ ਬੱਚਿਆਂ ਨੂੰ ਆਏ ਆ ਤੇ ਮੈਂ ਮੁਬਾਰਕਬਾਦ ਦਿੰਦਾ ਹਾਂ ਉਹਨਾਂ ਦੇ ਮਾਪਿਆਂ ਨੂੰ ਕਿ ਬੱਚਿਆਂ ਨੂੰ ਗਾਂਹ ਵੀ ਇਸ ਤਰ੍ਹਾਂ ਰੱਖਿਓ ਜੀ, ਠੀਕ ਹੈ ਜੀ। ਸੋ ਸਟੇਸ਼ਨਰੀ ਦਾ ਸਮਾਨ ਦਿੱਤਾ, ਬੋਤਲਾਂ ਦਿੱਤੀਆਂ, ਉਹਨਾਂ ਲਈ ਲੈ ਕੇ ਪਹੁੰਚੇ ਨੇ ਜਗਤਾਰ ਸਿੰਘ ਕਾਲਾ, ਉਹ ਵੀ ਬਿੱਟੂ ਭਾਈ USA ਤੋਂ ਆ ਜੀ, USA ਤੋਂ, ਠੀਕ ਹੈ ਜੀ। ਉਹਨਾਂ ਨੇ ਸਨਮਾਨ ਭੇਜਿਆ ਜਗਤਾਰ ਭਾਈ ਦੇ ਥਰੂ ਤੇ ਇਟਲੀ ਵਾਲੇ ਬਿੱਟੂ ਭਾਈ ਨੇ ਭੇਜਿਆ ਸਾਡੇ ਸੰਦੀਪ ਵੀਰ ਆ ਉਹਨਾਂ ਦੇ ਥਰੂ। ਸੋ ਪ੍ਰਬੰਧਕ ਕਮੇਟੀ ਦੇ ਵਿੱਚ ਸਾਡੇ ਬੈਠੇ ਆ ਸਰਪੰਚ ਸਾਹਿਬ ਨਿਰਮਲ ਨਵੀ ਜੀ, ਸੰਦੀਪ ਜੀ, ਜਗਤਾਰ ਸਿੰਘ ਕਾਲਾ, ਮੈਂ ਬਿਰਦੀ ਸਾਹਿਬ, ਬਾਕੀ ਸਾਡਾ ਗੁਰੂ ਭਰਾ ਬੈਠਾ ਆ ਤੇ ਪੂਰਾ ਪ੍ਰਬੰਧਕ ਕਮੇਟੀ, ਸਕੂਲ ਸਟਾਫ, ਜਿਹਦੇ ਵਿੱਚ ਮਾਸਟਰ ਰਣਜੀਤ ਸਿੰਘ ਆ, ਭੈਣ ਜੀ ਕੁਲਵਿੰਦਰ ਕੌਰ ਆ, ਤੇ ਜਿਹਨਾਂ ਦੇ ਮੈਂ ਨਾਂ ਨਹੀਂ ਜਾਣਦਾ, ਸੌਰੀ ਉਹਨਾਂ ਲਈ, ਠੀਕ ਹੈ ਜੀ। ਸੋ ਮੈਂ ਮੁਬਾਰਕਬਾਦ ਦਿੰਦਾ ਹਾਂ ਉਹਨਾਂ ਸਾਥੀਆਂ ਨੂੰ ਔਰ ਮੁਬਾਰਕਬਾਦ ਦਿੰਦਾ ਹਾਂ ਉਹਨਾਂ ਬੱਚਿਆਂ ਨੂੰ। ਸੋ ਇਹਨਾਂ ਸ਼ਬਦਾਂ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਨਿਰਮਲ ਕੁਮਾਰ ਜੀ, ਕਿ ਉਹ ਚਾਰ ਸ਼ਬਦ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰੀ ਪ੍ਰਾਇਮਰੀ ਸਕੂਲ Dosanjh ਕਲਾਂ ਨਵੀਂ ਆਬਾਦੀ ਵਿੱਚ ਆਏ ਹੋਏ ਸਾਡੇ ਸੱਜਣ ਸ਼੍ਰੀ ਪਲਵਿੰਦਰ ਸਿੰਘ Dosanjh, ਸੰਦੀਪ, ਜਗਤਾਰ ਸਿੰਘ ਕਾਲਾ, ਰਮੇਸ਼ ਵਿਰਦੀ, ਪ੍ਰਵੀਨ ਕੁਮਾਰ, ਕੁਲਵਿੰਦਰ ਤੇ ਦਲਜਿੰਦਰ ਸਿੰਘ ਜੁਗਨੂ ਤੇ ਸਮੂਹ ਟੀਚਰ ਸਾਹਿਬਾਨ ਅਤੇ ਕਮੇਟੀ ਮੈਂਬਰ, ਇਹਨਾਂ ਦਾ ਸਾਰਿਆਂ ਦਾ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ ਅਤੇ ਖਾਸ ਧੰਨਵਾਦ ਸਾਡੇ NRI ਵੀਰ ਜਿਹੜੇ ਮੌਕੇ ਮੌਕੇ ਤੇ ਸਾਡਾ ਸਾਥ ਦਿੰਦੇ ਹਨ, ਜਿਵੇਂ ਕਿ ਅੱਜ ਆਪਣੇ ਬਿੱਟੂ ਮੱਲ ਜੀ ਤੇ ਪੰਜਵੀਂ ਕਲਾਸ ਦੇ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਏ ਬੱਚਿਆਂ ਨੂੰ 5-5 ਹਜ਼ਾਰ ਰੁਪਈਆ ਦਿੱਤਾ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਨਾਲ ਹੀ ਰਵਿੰਦਰ ਸਿੰਘ ਬਿੱਟੂ ਮਸੰਦਾ ਦੇ, ਜਿਨ੍ਹਾਂ ਨੇ ਬੱਚਿਆਂ ਨੂੰ ਪਾਣੀ ਵਾਲੀਆਂ ਬੋਤਲਾਂ ਅਤੇ ਸਟੇਸ਼ਨਰੀ ਦਿੱਤੀ ਹੈ, ਅਸੀਂ ਉਹਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਅੱਗੇ ਤੋਂ ਵੀ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ, ਆਪਣੇ ਵਿਚਾਰ ਸਾਂਝੇ ਕੀਤੇ ਆ। ਤੇ ਹੁਣ ਮੈਂ ਆਪਣੇ ਸਮੂਹ ਸਕੂਲ ਸਟਾਫ ਵੱਲੋਂ ਅੱਜ ਦੇ ਆਏ ਹੋਏ ਸਮੂਹ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਅੱਗੇ ਤੋਂ ਵੀ ਇਹ ਸਾਡੇ ਸਕੂਲ ਨਾਲ ਹਮੇਸ਼ਾ ਜੁੜੇ ਰਹਿਣਗੇ, ਸਾਥ ਦਿੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।